चुरा लिया है दिल को जो तुमने, नज़र मत चुराना सनम।
ਜਦੋਂ ਕਾਲੀ ਘਟਾ ਆਉਂਦੀ ਹੈ, ਹਰਿਆਲੀ ਮੁਸਕਰਾਉਂਦੀ ਹੈ। ਮੇਲ ਹੋਵੇ ਧਰਤ ਅਤੇ ਅਸਮਾਨ ਦਾ, ਇਸ ਗੱਲ ਨੂੰ ਹਰ ਕੋਈ ਨਹੀਂ ਜਾਣਦਾ। ਜਦੋਂ ਕਾਲੀ ਘਟਾ ਆਉਂਦੀ ਹੈ, ਬਨਾਸਪਤੀ ਮੁਸਕਰਾਉਂਦੀ ਹੈ। ਸੱਚੀ, ਜਦੋਂ ਕਾਲੀ ਘਟਾ ਆਉਂਦੀ ਹੈ।
ਨਾ ਹਰੇ ਹਰੇ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਪ੍ਰਭੂ ਕ੍ਰਿਸ਼ਨਾ ਹਰੇ ਹਰੇ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ।
ਜਦੋਂ ਮੇਲ ਹੋਵੇ ਫਿਰ ਪ੍ਰਭੂ ਦਾ ਖੇਲ ਹੋਵੇ। ਸਾਉਣ ਦਾ ਮਹੀਨਾ
ਦੀਆਂ ਟਾਹਲੀਆਂ ਹੋ ਵੇਲੀਆਂ,
ਪਾਣੀ ਹੀ ਪਾਣੀ ਤੇਰੀ
ਬਾਰਿਸ਼ ਕੇ ਬਹਾਨੇ ਮਜ਼ਾ ਲੈ ਜਵਾਨੀ।
ਹਾਂਜੀ ਭਰਾਵੋ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਆਪਾਂ ਵਧੀਆ ਤੋਂ ਵਧੀਆ ਵੀਡੀਓ। ਸੋ ਧੰਨਵਾਦ ਜੀ ਸਾਰਿਆਂ ਦਾ।